ਭਾਰੀ ਸੇਲ ਮੇਲਾ, ਫੈਂਸੀ ਸੂਟਾਂ ਦਾ ਭਾਰੀ ਸੇਲ ਮੇਲਾ ਜੀ। Bhraava Di Hatti, bus stand road, Maur Mandi ਜੀ। ਆ ਦੇਖੋ ਫੈਂਸੀ ਸੂਟ, ਡਿਜ਼ਾਈਨਰ ਸੂਟ ਹੈ ਜੀ, ਨਾਲ ਡਿਜ਼ਾਈਨਰ ਦੁਪੱਟੇ ਹੈ। ਬਾਜ਼ਾਰ 'ਚ ਮਿਲੇ 800 ਦਾ, ਬਾਜ਼ਾਰ 'ਚ ਮਿਲੇ 900 ਦਾ, Bhraava Di Hatti ਤੇ ਸੇਲ 'ਤੇ ਲਾਤਾ ਜੀ। ਦੇਖੋ ਰੰਗ ਡਿਜ਼ਾਈਨ, ਇਹਦੇ ਵਿੱਚ ਚਾਰ ਕਲਰ ਹੋਣਗੇ ਜੀ, ਰੈਡ ਡਿਜ਼ਾਈਨ ਬਹੁਤ ਮਿਲ ਜਾਣਗੇ ਜੀ। ਚਾਰ ਕਲਰਾਂ 'ਚ ਮਾਲ ਹੋਊ ਜੀ। ਰੇਟ ਸਿਰਫ 600 ਰੁਪਏ ਦੇ ਵਿੱਚ ਜੀ, ਸਿਰਫ 600 ਰੁਪਏ ਦਾ। ਬਾਜ਼ਾਰ 'ਚ ਮਿਲੇ 1000 ਦਾ, ਬਾਜ਼ਾਰ 'ਚ ਮਿਲੇ 900 ਦਾ, Bhraava Di Hatti ਦਾ ਰੇਟ ਸਿਰਫ 600 ਰੁਪਇਆ। ਡਿਜ਼ਾਈਨਰ ਸੂਟ ਨਾਲ ਭਾਰੀ ਦੁਪੱਟਾ। ਆ ਦੇਖੋ ਜੀ, ਇਹਦੇ ਵਿੱਚ ਡਿਜ਼ਾਈਨ 10 ਤੋਂ 20 ਡਿਜ਼ਾਈਨ ਆ ਚੁੱਕੇ ਆ ਜੀ। ਆਹ ਵੀ ਡਿਜ਼ਾਈਨ ਇਹ 'ਚ 600 ਰੁਪਏ 'ਚ ਹੀ ਹੈ ਜੀ। ਆਹ ਦੇਖੋ ਦੁਪੱਟਾ ਇਹਦਾ ਕਿੰਨਾ ਫੈਂਸੀ ਦੁਪੱਟਾ ਜੀ, ਕੱਟ ਵਰਕ ਵਾਲਾ ਦੁਪੱਟਾ, ਵਿਚਿੱਤਰਾ ਤੇ ਕੱਪੜਾ ਜੀ, ਨਾਲ ਵਿਚਿੱਤਰਾ ਦਾ ਸੂਟ, ਰੇਟ ਸਿਰਫ 600 ਰੁਪਏ 'ਚ ਹੈ ਜੀ। ਦੇਖੋ ਡਿਜ਼ਾਈਨ ਭਾਰੀ ਦੁਪੱਟੇ ਦੇ ਨਾਲ, ਰੇਟ ਸਿਰਫ 600 ਰੁਪਏ ਦੇ ਵਿੱਚ ਜੀ। ਫੈਂਸੀ ਚਾਰਟ, ਵਧੀਆ ਕੱਪੜੇ ਤੇ ਫੈਂਸੀ ਕਢਾਈ। ਆਹ ਦੇਖੋ ਜੀ, ਚਾਰ ਕਲਰ ਹੋਣਗੇ ਜੀ, ਰੇਟ ਸਿਰਫ 600 ਰੁਪਏ ਦੇ ਵਿੱਚ ਜੀ। ਇਸ ਤੋਂ ਹੋਰ ਆ ਇੱਕ ਆਹ ਡਿਜ਼ਾਈਨ ਹੈ ਜੀ, ਇਹ ਵੀ ਬਹੁਤ ਫੈਂਸੀ ਡਿਜ਼ਾਈਨ ਹੈ। ਥੋੜ੍ਹੀ ਥੋੜ੍ਹੀ ਕਢਾਈ ਦਾ ਬਰੀਕ ਧਾਗੇ ਦਾ ਕੰਮ ਹੈ ਜੀ। ਫਰੰਟ ਭਾਰੀ ਹੈ ਜੀ, ਨਾਲ ਫੈਂਸੀ ਦੁਪੱਟਾ। ਰੇਟ ਸਿਰਫ 600 ਰੁਪਏ ਦੇ ਵਿੱਚ ਹੀ। ਰੰਗ ਦੇਖੋ ਜੀ ਕਿੰਨੇ ਫੈਂਸੀ ਰੰਗ ਹੈ ਇਹਦੇ ਵਿੱਚ। ਨਿਊ ਗ੍ਰੀਨ ਆ ਗਿਆ ਜੀ। ਆਹ ਦੇਖੋ ਮਜੈਂਟਾ ਰੰਗ ਆ ਗਿਆ ਜੀ। ਤਿਉਹਾਰਾਂ ਦਾ ਸੀਜ਼ਨ ਕਰਕੇ ਭਾਰੀ ਸੇਲ ਮੇਲਾ ਜੀ। ਆਹ ਦੇਖੋ ਦੁਪੱਟਾ ਕਿੰਨਾ ਭਾਰੀ ਦੁਪੱਟੇ ਤੇ ਜੀ, ਰੇਟ ਸਿਰਫ 600 ਰੁਪਏ 'ਚ ਕਰਤਾ ਜੀ, 600 ਰੁਪਏ ਦੇ ਵਿੱਚ ਜੀ। ਆਹ ਦੇਖੋ ਰੰਗ। 10,000 ਰੁਪਏ ਦੀ ਕੱਪੜੇ ਦੀ ਖਰੀਦ ਕਰਨ ਤੇ ਟਰੋਲੀ ਬੈਗ ਫ੍ਰੀ ਦਿੱਤਾ ਜਾ ਰਿਹਾ ਜੀ। ਵਿਆਹ ਸ਼ਾਦੀ ਕਰਕੇ ਕੱਪੜਾ ਖਰੀਦ, 10,000 ਦਾ ਕੱਪੜਾ ਖਰੀਦੋ ਤੇ ਟਰੋਲੀ ਬੈਗ ਸੂਟਾਂ ਦਾ ਭਰ ਕੇ ਲੈ ਜਾਓ ਜੀ। ਆਹ ਦੇਖੋ, ਇਸ ਤੋਂ ਵਧੀਆ ਕੁਆਲਿਟੀ ਸਿਮਰ ਤੇ ਆ ਗਿਆ ਜੀ।
ਬਾਜ਼ਾਰ 'ਚ ਮਿਲੇ 1600 ਦਾ, ਬਾਜ਼ਾਰ 'ਚ ਮਿਲੇ 1700 ਦਾ ਜੀ। Bhraava Di Hatti ਦਾ ਰੇਟ ਸਿਰਫ 800 ਰੁਪਏ 'ਚ ਕਰਤਾ ਜੀ। ਦੇਖੋ ਡਿਜ਼ਾਈਨਰ, ਡਿਜ਼ਾਈਨ ਵਾਲਾ ਸੂਟ, ਡਿਜ਼ਾਈਨ ਵਾਲਾ ਦੁਪੱਟਾ ਜੀ। ਰੇਟ ਸਿਰਫ 800 ਰੁਪਏ ਦੇ ਵਿੱਚ ਜੀ। ਆਹ ਦੇਖੋ, ਵਿਆਹ ਸ਼ਾਦੀ ਵਾਲੇ ਕਲਰ ਹੈ ਸਾਰੇ ਜੀ। ਇਹਦੇ ਵਿੱਚ ਰੈੱਡ ਕਲਰ ਆ ਗਿਆ ਜੀ, ਗ੍ਰੀਨ ਆ ਗਿਆ, ਮੋਰ ਪੰਖੀ ਆ ਗਿਆ, ਚਾਰ ਕਲਰਾਂ 'ਚ ਮਾਲ ਹੈ ਜੀ। ਰੇਟ ਸਿਰਫ 800 ਰੁਪਏ ਦੇ ਵਿੱਚ ਜੀ। ਇਸ ਤੋਂ ਹੋਰ ਵਧੀਆ ਕੁਆਲਿਟੀ ਦੇ ਵਿੱਚ ਜੀ, ਇਹ ਵੀ ਸਿਮਰ ਦਾ ਡਿਜ਼ਾਈਨ ਹੀ ਹੈ ਜੀ। ਡਿਜ਼ਾਈਨ ਦੇਖੋ ਜੀ, ਕਢਾਈ ਦੇਖੋ, ਕਿੰਨਾ ਕਿੰਨਾ ਸੋਹਣਾ ਵਰਕ ਹੈ ਜੀ ਇਹਦੇ ਵਿੱਚ। ਨਾਲ ਦੁਪੱਟਾ ਵੀ ਪੂਰਾ ਫੈਂਸੀ ਹੈ ਜੀ। ਨਵਾਂ ਕਲਰ ਡਿਜ਼ਾਈਨ ਹੈ ਸਾਰਾ ਇਹ, ਚਾਰਟ ਵੀ ਨਵਾਂ ਜੀ ਬਿਲਕੁਲ। ਦੇਖੋ ਕਲਰ ਕਿਸ ਤਰ੍ਹਾਂ ਦੇ, ਕਿੰਨੇ ਫੈਂਸੀ ਕਲਰ ਹੈ ਜੀ। ਫੈਂਸੀ ਸੂਟਾਂ ਦਾ ਭਾਰੀ ਸੇਲ ਮੇਲਾ, Bhraava Di Hatti, bus stand road, Maur Mandi ਜੀ। ਰੇਟ ਸਿਰਫ 850 ਰੁਪਏ ਜੀ। Bhraava Di Hatti, bus stand road, Maur Mandi.